ਉਹਨਾਂ ਜਿਹੜਾ SOCIAL MEDIA Influencer Kartik Baggan ਸੀਗਾ, ਉਹਦਾ ਜਿਹੜਾ ਮਰਡਰ ਹੋਇਆ ਸੀਗਾ ਤੇ ਉਹ ਇੱਕ ਤਰ੍ਹਾਂ ਦਾ ਬਲਾਈਂਡ ਮਰਡਰ ਸੀਗਾ, ਜਿਹੜੇ ਘਰਦਿਆਂ ਨੇ ਸ਼ੱਕ ਤੇ ਤਿੰਨ ਬੰਦਿਆਂ ਤੇ ਪਰਚਾ ਕਰਾਇਆ ਸੀਗਾ।
ਜੀ
ਤੇ ਉਸ ਤੋਂ ਬਾਅਦ ਲੇਕਿਨ ਜਦੋਂ ਅਸੀਂ ਤਫਤੀਸ਼ ਕੀਤੀ ਹੈ ਤੇ ਉਹ ਬੰਦਿਆਂ ਦਾ ਰੋਲ ਨਹੀਂ ਪਾਇਆ ਗਿਆ, ਤਾਂ ਪੁਲਿਸ ਨੇ ਫਿਰ ਬਿਲਕੁਲ ਜਦੋਂ ਫਰੈਸ਼ ਇਨਵੈਸਟੀਗੇਸ਼ਨ
ਜੀ
ਅਮਰੀਪਾਲ ਜੀ ਫੜਿਓ
ਸਟਾਰਟ ਕੀਤੀ ਹੈ
ਹਾਂਜੀ
ਯਾਰ, ਸ਼ਾਰਟ ਕਰ ਲਾ ਰਜਿੰਦਰ ਉਹਦੇ।
ਤਾਂ ਉਹਦੇ ਵਿੱਚ ਅਸੀਂ ਸਾਰੇ ਅਕਿਊਜ਼ ਪਹਿਲਾਂ ਤਾਂ ਆਇਡੈਂਟੀਫਾਈ ਕੀਤੇ, ਫਿਰ ਅੱਡ ਅੱਡ ਟੀਮਾਂ ਬਣਾਈਆਂ ਤੇ ਅਸੀਂ ਕਾਫੀ ਟੀਮਾਂ ਅਸੀਂ ਆਊਟ ਆਫ ਪੰਜਾਬ ਜਿਹੜੀਆਂ ਤਕਰੀਬਨ ਪੰਜ ਛੇ ਸਟੇਟਸ ਵਿੱਚ ਗਈਆਂ, ਤੇ ਉਹਦੇ ਵਿੱਚ ਅਸੀਂ ਟੋਟਲ ਜਿਹੜੇ ਕਿ ਤਿੰਨ ਮੁਲਜ਼ਮ ਜਿਹੜੇ ਨੇ ਉਹਨਾਂ ਨੂੰ ਫੜਨ ਵਿੱਚ ਕਾਮਯਾਬ ਹੋਏ ਹਾਂ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਇੱਕ ਮੁਲਜ਼ਮ ਸਾਹਿਲ ਹੈ, ਜਿਹਨੇ ਕਿ ਇਨਫੋਰਮੇਸ਼ਨ ਦਿੱਤੀ ਸੀਗੀ, ਜਿਹੜੇ ਬੰਦੇ ਤਿੰਨ ਬਾਈਕਸ ਤੇ ਨੌ ਬੰਦੇ ਆਏ ਸੀਗੇ, ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਕਾਰਤਿਕ ਇਸ ਟਾਈਮ ਕਿੱਥੇ ਹੈ, ਉਹਦੀ ਅਰੈਸਟ ਪਾਈ ਹੈ। ਇਸ ਤੋਂ ਇਲਾਵਾ ਦੋ ਦੋਸ਼ੀ, ਜਿਹਦਾ ਨਾਮ ਸੈਮ ਹੈ, ਇੱਕ ਦਾ ਨਾਮ ਗੌਤਮ ਹੈ, ਇਹ ਦੋਨਾਂ ਦੀ ਅਰੈਸਟ ਪਾਈ ਹੈ ਅਸੀਂ। ਇਹਨਾਂ ਨੂੰ ਅਸੀਂ ਨੰਦੇੜ ਸਾਹਿਬ ਉੱਥੋਂ ਗ੍ਰਿਫਤਾਰ ਕੀਤਾ। ਸਾਡੀ ਟੀਮ ਉੱਥੇ ਲੱਗੀ ਹੋਈ ਸੀ, ਪਿੱਛਾ ਕਰ ਰਹੀ ਸੀ ਇਹਨਾਂ ਦਾ, ਤਾਂ ਉੱਥੋਂ ਅਸੀਂ ਗ੍ਰਿਫਤਾਰ ਕਰਕੇ ਲੈ ਕੇ ਆਂਦਾ। ਤੇ ਇਹਨਾਂ ਕੋਲੋਂ ਦੋ ਵੈਪਨ, ਇੱਕ ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ ਤੇ ਇੱਕ ਬੱਤੀ ਬੋਰ ਦੇਸੀ ਪਿਸਟਲ ਆਪਾਂ ਕਹਿ ਸਕਦੇ ਹਾਂ, ਉਹ ਜਿਹੜਾ ਅਸੀਂ ਰਿਕਵਰ ਕੀਤਾ।
ਅ, ਸਰ, ਨਜਾਇਜ਼ ਤੌਰ ਤੇ ਰੱਖੇ ਹੋਏ ਸੀ ਜਾਂ ਲਾਇਸੈਂਸੀ ਸੀਗੇ?
ਨਹੀਂ, ਇਹ ਜਿਹੜੇ ਨੇ ਨਜਾਇਜ਼ ਨੇ, ਜਿਹੜਾ ਵੈਪਨ ਹੈਗਾ ਉਹ ਲਾਇਸੈਂਸੀ ਨਹੀਂ ਹੈਗੇ, ਨਜਾਇਜ਼ ਵੈਪਨ ਨੇ ਤੇ ਇਹਨਾਂ ਤੋਂ ਅਸੀਂ ਰਿਕਵਰ ਕੀਤੇ।
ਅੱਛਾ ਜੀ।
ਬਾਕੀ ਜਿਹੜੇ ਦੋਸ਼ੀ ਹਾਲੇ ਸਾਡੇ ਹੁਣ ਪੈਂਡਿੰਗ ਹੈਗੇ ਨੇ, ਉਹਨਾਂ ਤੇ ਅਸੀਂ ਵਰਕ ਕਰ ਰਹੇ ਹਾਂ, ਟੀਮ ਸਾਡੀਆਂ ਲੱਗੀਆਂ ਤੇ ਉਹਨਾਂ ਨੂੰ ਵੀ ਜਲਦ ਤੋਂ ਜਲਦ ਜਿਹੜਾ ਅਸੀਂ ਗ੍ਰਿਫਤਾਰ ਕਰ ਲਵਾਂਗੇ।
ਅ, ਸਰ, ਜਿਸ ਤਰ੍ਹਾਂ ਕਿ ਆਰੋਪੀ ਜਿਹੜੇ ਨੇ ਪੰਜਾਬ ਤੋਂ ਬਾਹਰੋਂ ਜਿਹੜੇ ਫੜੇ ਗਏ ਨੇ, ਅ, ਲੱਗਦਾ ਕਿ ਕਾਫੀ ਮੁਸ਼ੱਕਤ ਕਰਨੀ ਪਈ। ਕਿਸ ਤਰ੍ਹਾਂ ਜਿਹੜਾ ਅ, ਸਾਰਾ ਜਿਹੜਾ ਪਲਾਨ ਕੀਤਾ, ਕੋਈ ਸੀਸੀਟੀਵੀ ਸਾਹਮਣੇ ਆਈ ਸੀ ਜਾਂ ਕਿਸ ਤਰ੍ਹਾਂ ਜਿਹੜਾ?
ਬਿਲਕੁਲ, ਜਿਹੜਾ ਸੀਪੀ ਸਾਹਿਬ ਦੀ ਸੁਪਰਵਿਜ਼ਨ ਦੇ ਅੰਡਰ ਉਹਨਾਂ ਦੀ ਗਾਈਡੈਂਸ ਤੇ ਲੈ ਕੇ ਅਸੀਂ ਜਿਹੜਾ ਹੈਗਾ ਟੀਮਸ ਵੱਖਰੀਆਂ ਵੱਖਰੀਆਂ ਟੀਮਸ ਬਣਾਈਆਂ। ਕੁਝ ਜਿਹੜੀਆਂ ਸੀਸੀਟੀਵੀ ਫੁਟੇਜ ਨੂੰ ਇੱਕ ਟੀਮ ਨੇ ਵਾਚਿਆ, ਕਾਫੀ ਟੀਮਸ ਨੇ। ਉਸ ਤੋਂ ਇਲਾਵਾ ਜਿਹੜੀ ਸਾਡੀ ਕੋਈ ਸੀਡੀਆਰਸ, ਕੋਈ ਟੈਕਨੀਕਲ ਐਨਾਲਿਸਿਸ ਸੀਗਾ, ਹੋਰ ਸਾਡੀ ਕੋਈ ਹਿਊਮਨ ਇੰਟੈਲੀਜੈਂਸ ਸੀਗੀ, ਟੈਕਨੀਕਲ ਇੰਟੈਲੀਜੈਂਸ, ਉਹ ਅੱਡ ਅੱਡ ਟੀਮਾਂ ਅੱਡ ਅੱਡ ਜਿਹੜਾ ਉਹ ਤੇ ਸੀਗੀ, ਉਹ ਵਰਕ ਕਰ ਰਹੀਆਂ ਸੀਗੀਆਂ, ਸੋਸ਼ਲ ਮੀਡੀਆ ਤੇ ਵਰਕ ਕਰ ਰਹੇ ਸੀਗੇ, ਤੇ ਉਹਦੇ ਵਿੱਚ ਸਾਨੂੰ ਜਿਹੜੀ ਹੈ ਫਾਈਨਲੀ ਤੁਸੀਂ ਕਹਿ ਸਕਦੇ ਹੋ ਕਿ ਕਾਮਯਾਬੀ ਮਿਲੀ ਤੇ ਤਿੰਨ ਦੋਸ਼ੀ ਅਸੀਂ ਜਿਹੜੇ ਆ ਅਰੈਸਟ ਕਰਨ ਵਿੱਚ ਕਾਮਯਾਬ ਹੋਏ ਹਾਂ।
ਆਪਸੀ ਆਪਸੀ ਰੰਜਿਸ਼ ਹੀ ਸੀ ਜਾਂ ਕੋਈ ਹੋਰ ਵੀ ਵਜ੍ਹਾ ਜਿਹੜੀ ਆ ਇਸ ਦੇ ਪਿੱਛੇ ਜਿਹੜੀ ਹੈ?
ਨਹੀਂ, ਆਪਸ 'ਚ ਇਹਨਾਂ ਦਾ ਰੰਜਿਸ਼ ਹੀ ਸੀਗੀ। ਜਿਹੜਾ ਸੈਮ ਸੀਗਾ ਪਹਿਲਾਂ ਬੇਸਿਕਲੀ ਜਿਹੜਾ ਮਰਨ ਵਾਲਾ ਕਾਰਤਿਕ ਲੜਕਾ ਸੀਗਾ, ਉਹਦਾ ਪਹਿਲਾਂ ਦੋਸਤ ਹੀ ਸੀਗਾ।
ਅੱਛਾ ਜੀ।
ਉਸ ਤੋਂ ਬਾਅਦ ਆਪਸ 'ਚ ਇਹਨਾਂ ਦੀ ਲੜਾਈ ਝਗੜਾ ਹੋ ਜਾਂਦਾ ਹੈਗਾ ਤੇ ਕਾਫੀ ਪਿਛਲੇ ਆਪ ਕਹਿ ਸਕਦੇ ਹੋ ਕਿ ਪੰਦਰਾਂ ਵੀਹ ਦਿਨਾਂ ਤੋਂ ਤੂੰ ਤੂੰ ਮੈਂ ਮੈਂ ਜਿਹੜੀ ਹੈ ਉਹ ਚੱਲ ਰਹੀ ਸੀਗੀ, ਸੋਸ਼ਲ ਮੀਡੀਆ ਦੇ ਉੱਪਰ ਵੀ, ਫੋਨਸ ਦੇ ਕਾਲਸ ਦੇ ਉੱਪਰ ਵੀ, ਤਾਂ ਇੱਕ ਦੂਜੇ ਨਾਲ ਟਸ਼ਨਬਾਜ਼ੀ ਆਪਾਂ ਜਿਹਨੂੰ ਕਹਿ ਸਕਦੇ ਹਾਂ ਕਿ ਉਹ ਸੀਗੀ। ਤੇ ਉਹਦੇ ਕਰਕੇ ਇਹਨਾਂ ਨੇ ਜਿਹੜਾ ਇਹ ਫਿਰ ਪੂਰਾ ਪਲਾਨ ਕਰਕੇ ਤੇ ਹੋਰ ਆਪਣੇ ਸਾਥੀਆਂ ਨੂੰ ਵਿੱਚ ਰਲਾ ਕੇ ਤੇ ਇਹਨਾਂ ਨੇ ਜਿਹੜਾ ਇਹਨੂੰ ਐਗਜ਼ੀਕਿਊਟ ਕੀਤਾ।
ਅੱਛਾ ਸਰ, ਗ੍ਰਿਫਤਾਰੀ ਕਿੱਥੋਂ ਹੋਈ ਹੈ ਸਰ ਇਹਨਾਂ ਦੀ?
ਕਾਫੀ
ਇਹਨਾਂ ਦੀ ਗ੍ਰਿਫਤਾਰੀ ਜਿਵੇਂ ਪਹਿਲਾਂ ਮੈਂ ਦੱਸਿਆ ਕਿ ਨੰਦੇੜ ਸਾਹਿਬ ਤੋਂ ਅਸੀਂ ਜਿਹੜਾ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਇੱਕ ਦੋਸ਼ੀ ਨੂੰ ਅਸੀਂ ਲੁਧਿਆਣੇ ਤੋਂ ਹੀ ਗ੍ਰਿਫਤਾਰ।
ਇੱਕ ਸਰ, ਲੋਕੇਸ਼ਨ ਕੁਝ ਸਾਊਥ ਦੀ ਵੀ ਆ ਰਹੀ ਸੀ, ਕੁਝ ਇਹਨਾਂ ਦੇ ਸਾਥੀਆਂ ਦੀ।
ਸਾਊਥ ਨੰਦੇੜ ਸਾਹਿਬ ਸਾਊਥ ਹੀ ਹੋ ਗਿਆ ਜੀ, ਮਹਾਰਾਸ਼ਟਰ ਹੋ ਗਿਆ।
ਅ, ਸਰ, ਕਾਫੀ ਹਾਈ ਪ੍ਰੋਫਾਈਲਡ ਮਾਮਲਾ ਸੀਗਾ। ਜਿਸ ਤਰ੍ਹਾਂ ਹੁਣ ਜਿਹੜੇ ਆਰੋਪੀ ਕਈ ਸੋਚਦੇ ਨੇ ਕਿ ਉਹ ਵਾਰਦਾਤ ਕਰਕੇ ਜਿਹੜੇ ਨੇ ਭੱਜ ਜਾਂਦੇ ਨੇ ਪੰਜਾਬ ਤੋਂ ਬਾਹਰ ਜਾਣ, ਲੱਗਦਾ ਕਿ ਹੁਣ ਉਹਨਾਂ ਨੂੰ ਕੀ ਮੈਸੇਜ ਹੈ, ਕੀ ਸੁਨੇਹਾ ਵੀ ਪੁਲਿਸ ਜਿਹੜੀ ਹੈ ਸਖਤ ਹੈ?
ਦੇਖੋ, ਜਿੱਥੇ ਵੀ ਜਾਓਗੇ ਤਾਂ ਪੁਲਿਸ ਜਿਹੜੀ ਹੈ, ਪੰਜਾਬ ਪੁਲਿਸ ਹਮੇਸ਼ਾ ਜਿਹੜਾ ਹੈ ਕਿ ਉਹ ਤੁਹਾਨੂੰ ਲੱਭ ਕੇ ਲਿਆਏਗੀ, ਤੁਹਾਡੇ ਤੋਂ ਅਰੈਸਟ ਪਾਏਗੀ, ਗ੍ਰਿਫਤਾਰ ਕਰੇਗੀ ਤੇ ਤੁਹਾਡੇ ਖਿਲਾਫ ਕੜਾ ਤੋਂ ਕੜਾ ਜਿਹੜਾ ਹੈਗਾ ਐਕਸ਼ਨ ਉਹ ਲਏਗੀ।
ਸਰ, ਬਾਕੀ ਸਾਥੀ ਕਿੰਨੇ ਹੈਗੇ ਹੋਰ?
ਕਿੰਨੇ ਹੋਰ ਜਿਹੜੇ?
ਕੀ ਕਹਿ ਸਕਦੇ ਹੋ ਕਿ ਤਕਰੀਬਨ ਜਿਹੜੇ ਛੇ ਸੱਤ ਜਿਹੜੇ ਸਾਥੀ ਇਹਨਾਂ ਦੇ ਹੋਰ ਹੈਗੇ ਨੇ ਤੇ ਜਿਨ੍ਹਾਂ ਦੀ ਹਲੇ ਅਰੈਸਟ, ਜਿਹੜੇ ਭੱਜੇ ਹੋਏ ਨੇ, ਤੇ ਸਾਡੀਆਂ ਟੀਮਸ ਉਹਨਾਂ ਤੇ ਵਰਕ ਕਰ ਰਹੀਆਂ।
ਔਰ ਆਰੋਪ
ਉਹ ਵੀ ਸਰ ਉਸੇ ਉਨ- ਉਹਨਾਂ ਸਟੇਟਾਂ ਦੇ ਵਿੱਚ ਹੀ ਹੈ ਸ਼ੰਕਾ ਹੈ।
ਨਹੀਂ, ਹਾਲੇ ਆਪਾਂ ਕੁਝ ਨਹੀਂ ਉਹਨੂੰ ਡਿਸਕਲੋਜ਼ ਵੀ ਨਹੀਂ ਕਰ ਸਕਦੇ ਅਸੀਂ, ਪਰ ਸਾਡੀਆਂ ਟੀਮਸ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ।
ਅਸ ਕਿੰਨੇ ਕੁ ਮਾਮਲੇ ਜਿਹੜੇ ਨੇ ਫੜੇ ਗਏ ਨੇ ਆਰੋਪੀ ਉਹਨਾਂ ਦੇ ਉੱਤੇ, ਪਹਿਲਾਂ ਹੀ ਦੱਸ ਦੇ?
ਨਹੀਂ, ਇਹਨਾਂ ਦੇ ਦੋਨੋਂ ਜਿਹੜੇ ਹੈ ਸਹਿ- ਤਿੰਨੋਂ ਦੋਸ਼ੀ ਨੇ, ਇਹਨਾਂ ਦੇ ਉੱਪਰ ਪਹਿਲਾਂ ਕੋਈ ਵੀ ਮੁਕੱਦਮਾ ਨਹੀਂ ਹੈ। ਤੁਸੀਂ ਆਪਾਂ ਕਹਿੰਦੇ ਬਿਲਕੁਲ ਇਹਨਾਂ ਦੀ ਨਵੇਂ ਮੁੰਡੇ ਨੇ, ਚੌਵੀ ਪੱਚੀ ਸਾਲ ਦੀ ਉਮਰ ਹੈ ਇਹਨਾਂ ਦੀ ਤੇ ਮੁਕੱਦਮਾ ਕੋਈ ਦਰਜ
ਅਸਰ ਨੌਜਵਾਨ ਪੀੜ੍ਹੀ ਜਿਹੜੀ ਆ, ਕਿਉਂਕਿ ਇੱਧਰ ਨੂੰ ਜਾ ਰਹੀ ਆ, ਪੁੱਠੇ ਰਸਤੇ ਤੇ ਜਾ ਰਹੀ ਹੈ, ਉਹਨੂੰ ਕੀ ਸੁਨੇਹਾ? ਕਿਉਂਕਿ ਲੋਕ ਕਹਿੰਦੇ ਨੇ ਚਮਕਾ ਚਕਾ ਚੌਂਦ ਦੇਖ ਕੇ ਜਿਹੜੇ ਨੇ ਦੂਸਰੇ ਪਾਸੇ ਚਲੇ ਜਾਂਦੇ ਜਾਂ ਕੋਈ।
ਨਹੀਂ। ਬਿਲਕੁਲ, ਜਿਹੜਾ ਕ੍ਰਾਈਮ ਹੈ ਉਹ ਤੋਂ ਦੂਰ ਰਹੋ। ਕ੍ਰਾਈਮ ਕਰੋਗੇ ਤਾਂ ਉਹਦੇ ਜਿਹੜਾ ਨਤੀਜੇ ਜਿਹੜੇ ਨੇ ਉਹ ਹਾਰਸ਼ ਨਤੀਜੇ ਤੁਹਾਨੂੰ ਭੁਗਤਣੇ ਪੈਣਗੇ ਤੇ ਉਹ 'ਚ ਜਿਹੜਾ ਕਾਨੂੰਨ ਹੈ, ਉਹ ਕਹਿੰਦਾ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ, ਤਾਂ ਉਹ 'ਚ ਸਜ਼ਾ ਵੀ ਮਿਲੇਗੀ, ਠੀਕ ਹੈ, ਤੇ ਜਿਹੜਾ ਕੈਰੀਅਰ ਇੱਕ ਤਾਂ ਆਪਾਂ ਕਹਿ ਸਕਦੇ ਇੱਕ ਤਰ੍ਹਾਂ ਦਾ ਖਰਾਬ ਹੋ ਜਾਂਦਾ।
Thank you.